अमृत भाई अमृत भाई उन डिपु

ਇਸ ਮੌਕੇ ਤੇ ਸਭ ਤੋਂ ਪਹਿਲਾਂ ਤੇ ਜਿਹੜੇ ਲੋਕਲ ਆਈਟਸ ਵੱਲੇ ਨੇ ਜਿਹੜੀ ਪਬਲਿਕ ਸਰਕਾਰ ਵੱਲੋਂ ਪੇਸ਼ ਕੀਤੀ ਐਲਸੀਡੀ ਦਾ ਬਹੁਤ-ਬਹੁਤ ਧੰਨਵਾਦ ਕਰ ਰਹੇ ਹਾਂ ਕਿ ਉਹਨਾਂ ਨੇ ਇੰਨਾ ਜ਼ਿਆਦਾ ਆਪਣੇ ਸ਼ਹਿਰ ਵਾਸਤੇ ਜਿਹੜਾ ਸੋਚਿਆ ਹੈ ਔਰ ਸੋਚ ਵੀ ਰਹੇ ਨੇ ਔਰ ਵੱਧ ਤੋਂ ਵੱਧ ਥੀਰੀ ਡਿਵੈਲਪਮੈਂਟ ਵੀ ਕਰਵਾ ਰਹੇ ਨੇ ਔਰ ਇਸ ਵੇਲੇ ਆਪਾਂ ਜਿਹੜੇ ਜ਼ੋਰ ਤੇ ਖੜੇ ਆ ਇਹ ਅੰਮ੍ਰਿਤਸਰ ਜਲੰਧਰ ਬਾਈਪਾਸ ਹੈ ਇਹਦੇ ਵਿੱਚ ਇਹ 90 ਵਾਟ ਦੀ ਲਾਈਟ ਆ 155 ਪੌਲ ਲੱਗੇ ਨੇ ਟੋਟਲ ਔਰ ਇਹ ਲਾਈਟ ਜਿਹੜੀ ਆ ਉਹ ਜਵਿੰਦਰ ਬਾਈਪਾਸ ਤੋਂ ਲੈ ਕੇ ਰਫਰ ਸੇ ਚੌਕ ਤੱਕ ਕਿੰਨਾ ਡੀ ਉਹ ਔਰ ਇਹਦੇ ਨਾਲ ਨਾਲ ਹੀ ਆਪਣਾ ਤੁਸੀਂ ਪਿੱਛੇ ਵੀ ਆਪਾਂ ਨੈਵੀਗੇਸ਼ਨ ਕਰਕੇ ਆਏ ਆ ਕਾਦੀਆ ਦੀ ਚੁਰਗੀ ਤੋਂ ਪੂਰ ਕਾਦੀਆ ਦੀ ਚੁਰਗੀ ਤੋਂ ਲੈ ਕੇ ਪ੍ਰੋਪਰ ਜਿਹੜਾ ਵਾ ਮੇਸ਼ਰਪੁਰੇ ਤੋਂ ਥੋੜਾ ਜਿਹਾ ਪਿੱਛੇ ਜਿਹੜਾ ਗੇਟ ਬਣਿਆ ਹੋ ਉੱਥੇ ਕਰਕੇ ਲਾਈਟਸ ਔਨ ਆ ਵੰਡਰਪੋਰਟ ਤੱਕ ਔਰ ਕਾਦੀਆ ਦੇ ਚੁਰਗੀ ਤੋਂ ਲੈ ਕੇ ਪੂਰਾ ਹੀ ਪਾਸਟੈਂਡ ਤੱਕ ਕਰਕੇ ਲਾਈਟਸ ਔਨ ਕਰਕੇ ਆਏ ਆ ਜੀ ਬਿਲਕੁਲ ਜੀ ਇਹ ਜੋ ਆਸ਼ੀਰਵਾਦ ਵੱਡਿਆਂ ਦੇ ਦਿੱਤਾ ਜੋ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਸਰਦਾਰ ਅਮਨ ਸ਼ੇਰਸੀ ਜੀ ਨੇ ਪਾਈ ਹੈ ਉਹ ਜਿਹੜਾ ਰਿਜ਼ਲਟ ਵੀ ਉਹ ਸਾਰੇ ਆ ਰਹੇ ਪਹਿਲੇ ਨੰਬਰ ਤੇ ਵਾਹਿਗੁਰੂ ਚਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਵੀ ਸਾਡੇ ਭਰਾ ਅਮਿਤਪਾਲ ਸਿੰਘ ਕਲਸੀ ਨੇ ਕੀਤਾ ਬਹੁਤ ਵਧੀਆ ਕੀਤਾ ਉਹ ਰਹੀ ਨੇ ਰੇਜ ਬੈਠੇ ਸੀ ਸਾਨੂੰ ਇਹਨਾਂ ਚਾਣਨ ਕਰਕੇ ਦਿੱਤਾ ਅਸੀਂ ਦੁਕਾਨਦਾਰ ਸਾਰੇ ਬਹੁਤ ਖੁਸ਼ ਆ ਜੋ ਵੀ ਇੱਥੇ ਸਫਾਈ ਦਾ ਪ੍ਰਬੰਧ ਹੈ ਲਾਈਟਾਂ ਦਾ ਪ੍ਰਬੰਧ ਹੈ ਜੋ ਵੀ ਸਾਡੇ ਵੀਰ ਕਰਨਦੇ ਆ ਬਹੁਤ ਵਧੀਆ ਕਰਨਦੇ ਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਪਹਿਲਾਂ ਬਹੁਤ ਮੁਸ਼ਕਲ ਸੀ ਹੁਣ ਤੇ ਵਾਹਿਗੁਰੂ ਦੀ ਕਿਰਪਾ ਆਈ ਏ ਆ ਜਿਹੜਾ ਕੋਈ ਵੀ ਬੰਦਾ ਲੰਘਦਾ ਆਉਂਦਾ ਜਾਂਦਾ ਲਾਈਟਾਂ ਲੱਗੀਆਂ ਨੇ ਮਤਲਬ ਚਮਕ ਹੋ ਰਹੀ ਏ ਤੇ ਬਹੁਤ ਖੁਸ਼ੀ ਦਾ ਮਾਹੌਲ ਆ ਜੀ ਉਹ ਜੀ ਅਸੀਂ ਤੇ ਬਹੁਤ ਘੱਟਾ ਫਗਿਆ ਜੇ ਪਹਿਲਾਂ 5 ਸਾਲ ਦੇ ਵਿੱਚ ਇਹ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਤੇ ਸ਼ਹਿਰੀ ਕਲਸੀ ਦੀ ਆਉਂਦੀ ਬਹੁਤ ਵਧੀਆ ਪ੍ਰਬੰਧ ਵਧੀਆ ਹੋਇਆ ਹੈ ਛਰਕ ਵਧੀਆ ਬਣੀ ਹੈ ਲਾਈਟਾਂ ਦੀ ਬਹੁਤ ਕਮੀ ਸੀ ਲਾਈਟਾਂ ਲੱਗੀਆਂ ਜੀ ਹੁਣ ਬਹੁਤ ਖੁਸ਼ੀ ਵਾਲੀ ਗੱਲ ਹੈ ਪਹਿਲਾਂ ਤੇ ਸਰਦਾਰ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜੋ ਸਾਡੇ ਬਟਾਲੇ ਤੋਂ ਐਮ ਐਲ ਏ ਔਰ ਕਾਰਜਕਾਰੀ ਪ੍ਰਧਾਨ ਪੰਜਾਬ ਉਹਨਾਂ ਦਾ ਧੰਨਵਾਦ ਕਰਦੇ ਆਂ ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਇੰਨੇ ਉਪਰਾਲੇ ਦੇ ਨਾਲ ਇੰਨੀ ਲਾਗਤ ਦੇ ਨਾਲ ਸਾਡੇ ਬਟਾਲੇ ਨੂੰ ਦੇਖੋ ਇਨੇ ਦਿਨਾਂ ਤੋਂ ਲੋਕਾਂ ਦੀ ਡਿਮਾਂਡ ਸੀ ਕਿ ਲਾਈਟ ਦੀ ਔਰ ਜੋ ਪਿਛਲੀਆਂ ਸਰਕਾਰਾਂ ਵਲੇ ਇਹ ਹਨੇਰੇ ਚ ਪਈਆਂ ਰੋਡਾਂ ਬਣ ਸੀਗੀਆਂ ਹਨੇਰਾ ਹੀ ਹਨੇਰਾ ਰਹਿੰਦਾ ਸੀ ਔਰ ਅੱਜ ਅੰਮ੍ਰਿਤਕਲਸੀ ਜੀ ਵੱਲੋਂ ਐਮਐਲਏ ਸ਼ਹੀਦਕਲਸੀ ਜੀ ਦੇ ਛੋਟੇ ਵੀਰ ਵੱਲੋਂ ਜੋ ਤੋਂ ਕਾਟਨ ਕੀਤਾ ਗਿਆ ਇੱਕ ਸੋਚ ਦੇ ਨਾਲ ਸਾਰਾ ਬਟਾਲਾ ਜਗਮਗਾ ਰਿਹਾ ਪਹਿਲਾਂ ਕਾਧੀਆਂ ਚੁੰਗੀਆਂ ਤੋਂ ਕਾਟਨ ਕੀਤਾ ਹੁਣ ਜਲੰਧਰ ਰੋਡ ਤੋਂ ਕਾਟਨ ਕੀਤਾ ਇਹ ਸਾਰੇ ਸ਼ਹਿਰ ਵਾਸੀਆਂ ਦੀ ਮੰਗ ਸੀ ਇਤੋਂ ਦੇ ਲੋਕਲ ਜਿੰਨੇ ਬਾਜ਼ਾਰ ਆ ਦੁਕਾਨਦਾਰਾਂ ਦੀ ਮੰਗ ਸੀ ਕਿਉਂਕਿ ਧੁੰਦਾਂ ਦੇ ਕਾਰਨ ਜਦੋਂ ਹਨੇਰਾ ਜਲਦੀ ਪੈ ਜਾਂਦਾ ਤਾਂ ਲੋਕਾਂ ਦੇ ਘਰਾਂ ਦੇ ਜਾਣ ਦਾ ਟਾਈਮ ਹੁੰਦਾ ਤਾਂ ਕਿਤੇ ਨਾ ਕਿਤੇ ਵਾਰਦਾਤ ਨੂੰ ਵੀ ਲੋਕ ਇਲਜ਼ਾਮ ਦਿੰਦੇ ਸੀ ਉਹ ਚੀਜ਼ ਤੋਂ ਵੀ ਬੜੀ ਥੱਲ ਪਾਉਗੇ ਇਹ ਚੀਜ਼ ਤੋਂ ਸੋ ਐਮਐਲਏ ਸ਼ਹਿਰੀ ਕਿ ਅਸੀਂ ਜਿਹੜਾਈ ਬਹੁਤ ਹੀ ਵੱਡਾ ਉਪਰਾਲਾ ਔਰ ਇਹਦੇ ਨਾਲ ਮੈਂ ਦੂਜੀਆਂ ਸਰਕਾਰਾਂ ਨੂੰ ਜਿਹੜੀ ਕਹਿੰਦੇ ਫਿਰਦੇ ਸੀ ਕਿ ਇੱਥੇ ਇੱਕ ਏਡੀ ਨਹੀਂ ਲੱਗੀ ਘਰੋਂ ਬਾਹਰ ਨਿਕਲ ਕੇ ਵੇਖੋ ਸ਼ਹਿਰ جگਮਗਾ ਰਿਹਾ ਅਗਰ ਜੋ ਟਾਵਰ ਬਣੇ ਜੋ ਸੁਖਾ ਸਿੰਘ ਭਾਈ ਸੁਖਾ ਸਿੰਘ ਜੀ ਭਾਈ ਸੁਖਾ ਸਿੰਘ ਮਹਤਾ ਸਿੰਘ ਚੌਂਕ ਬਣਿਆ ਉਹ ਵੀ ਡਿਵੈਲਪਮੈਂਟ ਵੇਖੋ ਸੜਕਾਂ ਦੀ ਡਿਵੈਲਪਮੈਂਟ ਵੇਖੋ ਘਰਾਂ ਤੋਂ ਬਾਹਰ ਨਿਕਲੋ ਘਰ ਬੈ ਕੇ ਨਾ ਐਵੇਂ ਫੋਕੀ ਸ਼ੋਰਤ ਲੋ ਐਮ ਐਲ ਏ ਸ਼ਹਿਰੀ ਕਲਸੀ ਜੀ ਇੱਕ ਨੇਕ ਇਨਸਾਨ ਨੇ ਬਟਾਲੇ ਹਲਕੇ ਲਈ ਦਿਨ ਰਾਤ ਇੱਕ ਕਰ ਰਹੇ ਨੇ ਉਹਦੀ ਉਹਦੀ ਬਦੌਲਤ ਹੀ ਹੈ ਕਿ ਜੋ ਅੱਜ ਬਟਾਲਾ ਸ਼ਹਿਰ ਦੇ ਵਿੱਚ ਹਰ ਹਰ ਰੋਡ ਤੁਸੀਂ ਦੇਖੋ ਜਗਮਗਾ ਰਿਹਾ ਐ ਐਮ ਐਲ ਏ ਸ਼ਹਿਰੀ ਕਲਸੀ ਦੀ ਬਦੌਲਤ ਹੈ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਬਟਾਲੇ ਦੀ ਆਣ ਸਾਡੀ ਸ਼ਾਨ ਐਮ ਐਲ ਏ ਸ਼ਹਿਰੀ ਕਲਸੀ ਜੀ ਸਭ ਤੋਂ ਪਹਿਲਾਂ ਤੇ ਅਸੀਂ ਆਪਣਾ ਪਟਿਆਲਾ ਵਾਸੀਓ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨੇ ਆ ਤੁਸੀਂ ਵੇਖੋ 40-50 ਸਾਲਾਂ ਤੋਂ ਜਿਹੜਾ ਇਹ ਹਾਤੀਗੜ੍ਹ ਰੋਡ ਬੋਦੇ ਦੀ ਖੂਈ ਕਾਦੀਆਂ ਦੀ ਚੂੰਗੀ ਹੋਰ ਪਟਿਆਲੇ ਦੇ ਜਿੰਨੇ ਵੀ ਏਰੀਆ ਦੇਖੋ ਕੋਪਨੇਰਾ ਸੀ ਅੱਜ ਤੁਸੀਂ ਵੇਖੋ ਕਿ ਸਾਰੇ ਜਗ੍ਹਾ ਜਗਮਗ ਜਗਮਾ ਹੋ ਰਹੀ ਏ ਸ਼ਹਿਰੀ ਕਲਸੀ ਦੀ ਬਦੌਲਤ ਬਾਕੀ ਜਿਹੜੇ 2-3 ਜਿਹੜੇ ਚੈਨਲ ਹੋ ਜene ਨੇ ਜਿਹੜੇ ਵਿਰੋਧੀਆਂ ਦੇ ਹੱਥਾਂ ਤੇ ਪੇਜ ਦੇ ਨੇ ਉਹਨਾਂ ਨੂੰ ਸਿਰਫ ਪੈਸੇ ਦਿਓ ਤੇ ਜੋ ਮਰਜ਼ੀ ਉਹਨਾਂ ਕੋਲ ਬੁਲਾ ਲਓ ਜਿਹੜੇ ਜ਼ਮੀਨੀ ਲੋਕ ਨੇ ਉਹ ਬਟਾਲੇ ਦੇ ਸ਼ਹਿਰੀ ਕਲਸੀ ਜੀ ਦੇ ਕੰਮਾਂ ਤੋਂ ਬਹੁਤ ਜ਼ਿਆਦਾ ਖੁਸ਼ ਨੇ ਜਿਹੜੀਆਂ ਗਲੀਆਂ ਰਹਿ ਗਏ ਨੇ ਉਹ ਵੀ ਮੰਨਣਗੀ ਆ ਹੁਣ ਜਿੱਦ ਸਿੱਧਾ ਮੇਰੀ ਵਾਰ ਤੇ 33 ਨੰਬਰ 40 ਸਾਲ ਬਾਅਦ ਐਮਐਲਏ ਸ਼ਹਿਰੀ ਕਲਸੀ ਜੀ ਦੁਆਰਾ ਤੋਂ ਸੀਦਰੇ ਪਹੁੰਚਿਆ ਜਾ ਰਿਹਾ ਦੋ ਟੂ ਦੋ ਸਾਰੇ ਕੰਮ ਹੋ ਰਹੇ ਨੇ ਦੇਖੋ ਪਟਾਲੇ ਦਾ ਜਿੰਨਾ ਨਰਕ ਜਿਹੜਾ ਬਾਕੀ ਸਰਕਾਰਾਂ ਪਾ ਕੇ ਗਈਆਂ ਨੇ ਉਹਨਾਂ ਨੇ ਅਜੇ ਤੱਕ ਕੋਈ ਕੰਮ ਨਹੀਂ ਕੀਤਾ ਉਹਨਾਂ ਨੇ ਗੱਲਾਂ ਨਾਲ ਢਿੱਡ ਭਰੇ ਨੇ ਇੱਕ ਹੱਟੇ ਐਮਐਲਏ ਸ਼ਹੀ ਕਲਸੀ ਜੀ ਨੇ ਜਿਹੜੇ ਕੰਮ ਨਾਲ ਢਿੱਡ ਭਰੇ ਨੇ ਬਾਕੀ ਅਸੀਂ ਤਾਂ ਕਹਿੰਦੇ ਆ ਜਿਹੜੇ ਵਿਰੋਧੀ ਇੰਨਾ ਰੋਲਾ ਪਾ ਰਹੇ ਨੇ ਸਾਡੇ ਸਾਹਮਣੇ ਆਓ ਤੁਹਾਨੂੰ ਦਿਖਾਈਏ ਕੰਮ ਹੁੰਦਾ ਕੀ ਹੈ ਸਾਰੇ ਸ਼ਹਿਰ ਦੇ ਵੇਖੋ ਇੰਨੀ ਹਸਤਾਵਾਂ ਜਗਮਗ ਹੋ ਰਹੀ ਐ ਨਹੀਂ ਲਾਈਟਾਂ ਵਧੀਆ ਐਮਐਲਏ ਸ਼ਰੀ ਕਲਸੀ ਜੀ ਵੱਲੋਂ ਤੋਹਫਾ ਦਿੱਤਾ ਗਿਆ ਵਾਟਰ ਸਪਲਾਈ ਦਾ 28 ਕਰੋੜ ਦਾ ਜਿਹੜਾ ਉਹਨਾਂ ਨੇ ਸਾਨੂੰ ਤੋਹਫਾ ਦਿੱਤਾ ਲੋਕ ਚੰਗਾ ਪਾਣੀ ਪੀਣ ਕਹਿੰਦੇ ਲੋਕ ਸ਼ਪੀਲ ਲਾਉਂਦੇ ਨੇ ਪੁਲ ਦਾ ਕੰਮ ਹੁੰਦਾ ਐਮਐਲਏ ਸ਼ਰੀ ਕਲਸੀ ਜੀ ਨੇ ਸਾਰੇ ਸ਼ਹਿਰ 'ਚ ਹੀ ਸਵਸ਼ ਸਪਾਣੀ ਦਾ ਆਪਣਾ ਸ਼ੁਰੂ ਕਰਤਾ ਥਾਂ ਥਾਂ ਤੇ ਆਪਣਾ ਇੰਨੇ ਵਧੀਆ ਵਿਹਾਨ ਚੱਲੰਦ ਨੇ ਇੰਨੇ ਵਧੀਆ ਕੰਮ ਹੋ ਰਹੇ ਨੇ ਵੇਖੋ ਅਮਰਤ ਕਲਸੀ ਜੀ ਸਾਡੇ ਹਰ ਜਗ੍ਹਾ ਜਾ ਕੇ ਮੂਰਤ ਕਰ ਰਹੇ ਨੇ ਐਮਐਲਏ ਸ਼ਰੀ ਕਲਸੀ ਜੀ ਮੂਰਤ ਕਰ ਰਹੇ ਨੇ ਇੰਨੇ ਕੋ ਕੰਮ ਹੋ ਰਹੇ ਨੇ ਕਿ ਉਹਨਾਂ ਕੋ ਮੂਰਤਾਂ ਦਾ ਟਾਈਮ ਇਹ ਵਿਰੋਧੀ ਕੀ ਹੋਰ ਕੀ ਜਾਂਦੇ ਨੇ ਅਗਰ ਸਨ ਚੌਂਕ ਬਣਿਆ ਸਾਡੇ ਸ਼ਹੀਦਾ ਦਾ ਚੌਂਕ ਬਣਿਆ ਸਾਡਾ ਫਲੈਗ ਵਾਲਾ ਚੌਂਕ ਬਣ ਗਿਆ ਇੰਨਾ ਕੋ ਬਟਾਲੇ ਦਾ ਵਿਕਾਸ ਹੋ ਰਿਹਾ ਨਾ ਜਿਹੜਾ ਅਜੇ ਤੱਕ ਇਸ ਸਰਕਾਰ ਨੇ ਨਹੀਂ ਕੀਤਾ ਮੈਂ ਕਹਿੰਦਾ ਜਿਹੜੇ ਵਿਰੋਧੀ ਚਾਰ ਪੰਜ ਬੋਦੇ ਝੁਟਕਦੇ ਨੇ ਨਾ ਆ ਕੇ ਮੈਨ ਆ ਕੇ ਦੇਖੋ ਕਿ ਇਡੇ ਵਧੀਆ ਕੰਮ ਹੋ ਰਹੇ ਨੇ ਗੱਲਾਂ ਦੀ ਰਾਜਨੀਤੀ ਨਾ ਕਰੋ ਜੇ ਰਾਜਨੀਤੀ ਕਰਨੀ ਕੰਮ ਦੀ ਕਰੋ ਬਕਰੀ ਗੱਲ ਹੈ ਕਿ ਐਮਐਲਏ ਸ਼ਹੀਦ ਕਲਸੀ ਦੇ ਕੰਮਾਂ ਤੋਂ ਬਹੁਤ ਇਹਨਾਂ ਨੂੰ ਸਵਾਦ ਹੋ ਰਿਹਾ ਗੱਲ ਹੋਰ ਕੋਈ ਨਹੀਂ ਉਹ ਕਹਿੰਦੇ ਨੇ ਹਾਥ ਨਾ ਪਹੁੰਚਦਾ ਤੂੰ ਕੋੜੀ ਇਹ ਦੂਜੀ ਪਾਰਟੀ ਵਾਲੇ ਦੇ ਕੰਮ ਹੋ ਰਹੇ ਨੇ ਤੇ ਸਾਡੇ ਐਮਐਲਏ ਸ਼ਰੀਕਲ ਸਿੰਘ ਦਾ ਇੱਕੋ ਸੁਪਨਾ ਹੈ ਕਿ ਮੈਂ ਚੰਗੇ ਕੰਮਾਂ ਦੀ ਲੀਗ ਵਧਿਆ ਖਿੱਚਣੀ ਹੈ ਮੈਂ ਵਿਰੋਧੀਆਂ ਵੱਲ ਨਹੀਂ ਵੇਖਣਾ ਮੈਂ ਆਪਣੇ ਚੰਗੇ ਕੰਮ ਕਰਦੇ ਨੇ ਮੇਰਾ ਬਟਾਲਾ ਸਾਰਾ ਆਪਣਾ ਇੱਕ ਪਰਿਵਾਰ ਹੈ ਮੈਂ ਬਟਾਲੇ ਨੂੰ ਖੁਸ਼ ਰੱਖਣਾ ਤੇ ਮੈਂ ਚੰਗੇ ਕੰਮ ਕਰਨੇ ਨੇ ਉਹਨਾਂ ਦਾ ਇੱਕੋ ਇੱਕ ਸੁਪਨਾ ਹੈ ਕਿ ਇੱਕ ਵਾਰੀ ਬਟਾਲੇ ਦੇ ਇਤਿਹਾਸ ਵਿੱਚ ਪਤਾ ਚੱਲੇਗਾ ਐਮ ਐਲ ਸ਼ਰੀ ਕਲਸੀ ਨੇ ਇੰਨਾ ਕੋ ਵਧੀਆ ਸੁਧਾਰ ਕੀਤਾ ਤੇ ਐਮ ਐਲ ਸ਼ਰੀ ਕਲਸੀ ਵਰਗਾ ਹੀਰਾ ਵ ਇਨਸਾਨ ਜਿਹੜਾ ਐਮ ਐਲ ਏ ਮਿਲਿਆ ਅਈ ਕਿਨੇ ਸਾਡੀ ਉਮਰ ਵੀ ਉਹਨੂੰ ਲੱਗ ਜੇ ਤੇ ਰੈਂਦੀ ਦੁਨੀਆ ਦਾ ਤੁਹਾਡਾ ਉਹੀ ਲੀਡਰ ਰਵੇ ਬਟਾਲੇ ਵਾਲੇ ਜਿਹੜੇ ਸਾਡੇ ਜੀ ਨੇ ਬਹੁਤ ਜ਼ਿਆਦਾ ਐਮ ਐਲ ਸ਼ਰੀ ਕਲਸੀ ਜੀ ਤੋਂ ਖੁਸ਼ ਨੇ ਜਿਹੜੇ ਵਿਰੋਧੀ ਉਹਨਾਂ ਨੇ ਬੋਲਦਾ ਹੀ ਨਾ ਕਿਉਂਕਿ ਉਹਨ ਬਾਕੀ ਜਿਹੜੇ ਉਹਨਾਂ ਦੀ ਵੀ ਜਿਹੜੀਆਂ ਗਲੀਆਂ ਜਿਹੜੀ ਕਹਿੰਦੇ ਨਾ ਨਹੀਂ ਬਣੀਆਂ ਉਹ ਵੀ ਐਮਐਲਏ ਸ਼ਰੀਕਲ ਸਿੰਘ ਨੂੰ ਆ ਕੇ ਕੰਮ ਕਰਾਉਂਦੇ ਰਹੇ ਨੇ ਉਹ ਸਾਡੇ ਸਾਹਮਣੇ ਆਣ ਸਾਡੇ ਸਾਹਮਣੇ ਆ ਕੇ ਸਾਡੀ ਆਮ ਆਦਮੀ ਪਾਰਟੀ ਕੋਲ ਕੰਮ ਲੈਂਦੇ ਰਹੇ ਨੇ ਹੁਣ ਉਹ ਦੂਜਿਆਂ ਕੋਲ ਪੈਸੇ ਚੁੱਕ ਚੁੱਕੇ ਗੱਲਾਂ ਕਰ ਰਹੇ ਨੇ ਮੈਂ ਕਹਿੰਦਾ ਸੱਚਾਈ ਦੀ ਲੜਾਈ ਹੈ ਮੈਦਾਨ ਚ ਆਓ ਸਾਡੇ ਨਾਲ ਸਾਹਮਣੇ ਕਰੋ ਜਿਹੜੇ ਡਿਬੇਟ ਕੰਨਾਂ ਬੜਾ ਰੋਲਾ ਪਾਉਂਦੇ ਜਦੋਂ ਮਰਜ਼ੀ ਡਿਬੇਟ ਕਰੀ ਇਹਨਾਂ ਨੂੰ ਆਪਾਂ ਕੰਮ ਕਰਾਈਏ ਬਾਕੀ ਐਮਐਲਏ ਸ਼ਰੀਕਲ ਸਿੰਘ ਜਿੰਨੇ ਵਧੀਆ ਕੰਮ ਕਰ ਰਹੇ ਨੇ ਅਸੀਂ ਸਲੂਟ ਕਰਦੇ ਹਾਂ ਐਮਐਲਏ ਸ਼ਰੀਕਲ ਸਿੰਘ ਨੂੰ ਕਿ